ਅੱਜ ਆਪਾਂ ਵੀਡੀਓ ਬਣਾਵਾਂਗੇ Nova Scotia ਬਾਰੇ, ਦੱਸਾਂਗੇ ਵੀ ਉੱਥੇ ਕੀ ਚੇਂਜ ਆਏ ਨੇ, ਹੁਣ ਉੱਥੇ ਜਾਣ ਦਾ ਕੋਈ ਫਾਇਦਾ ਹੈਗਾ ਜਾਂ ਨਹੀਂ ਹੈਗਾ। ਇਹ ਸਾਰੀ ਗੱਲਬਾਤ ਅੱਜ ਆਪਾਂ ਵੀਡੀਓ ਦੇ ਵਿੱਚ ਕਰਾਂਗੇ ਤੇ ਤੁਹਾਨੂੰ ਅਲਬਰਟਾ ਦਾ ਰੂਰਲ ਏਰੀਆ ਵੀ ਦਿਖਾਵਾਂਗੇ, ਤੁਹਾਨੂੰ ਇੱਥੋਂ ਦਾ ਮਾਹੌਲ ਦਿਖਾਉਨੇ ਆ ਅਲਬਰਟਾ ਦਾ ਵੀ ਹੁਣ ਕਿਵੇਂ ਦਾ ਮਾਹੌਲ ਆ ਤੇ ਕਿਵੇਂ ਦਾ ਮੌਸਮ ਆ, ਤੇ ਇੱਥੋਂ ਦੇ ਕਿਰਾਇਆ ਕਰੂਏ ਬਾਰੇ ਤੁਹਾਨੂੰ ਸਾਰਾ ਕੁਝ ਵੀਡੀਓ 'ਚ ਦੱਸਾਂਗੇ, ਬਾਕੀ ਬਣੇ ਰਹੋ। ਸਾਰਿਆਂ ਨਾਲੋਂ ਪਹਿਲਾਂ ਤਾਂ ਮਿੱਤਰੋ ਅੱਜ ਅਲਬਰਟਾ ਦੇ ਖੇਤਾਂ ਦਾ ਵਿਊ ਦੇਖੋ। ਆ ਹੁਣ ਮਾੜੇ ਜਿਹੇ ਖੇਤ ਸਾਫ਼ ਹੋਇਆ ਨਹੀਂ, ਇੱਥੇ ਸਾਰੀ ਬਰਫ਼ ਪਈ ਸੀਗੀ। ਆ ਹੁਣ ਇੱਥੇ ਵਾਹੀ ਕਰਨਗੇ, ਫਿਰ ਇੱਥੇ ਓਟਸ ਲਾਉਣਗੇ, ਹੋਰ ਬਹੁਤ ਤਰ੍ਹਾਂ ਦੀਆਂ ਗ੍ਰੇਨਸ ਹੁੰਦੀਆਂ ਨੇ ਉਰੇ, ਓਟਸ, ਕਣਕ ਵੀ ਲੱਗਦੀ ਆ, ਜੌਆਂ ਦੀ ਖੇਤੀ ਵੀ ਹੁੰਦੀ ਆ ਤੇ ਕਨੋਲਾ ਦੀ ਵੀ ਖੇਤੀ ਹੁੰਦੀ ਆ। ਕਨੋਲਾ ਇੱਕ ਉਹ ਇੱਕ ਤਰ੍ਹਾਂ ਦਾ ਜਿਵੇਂ ਹਨਾ ਆਪਣਾ ਸਰ੍ਹੋਂ ਆ, ਉਹ ਉਹ ਟਾਈਪ ਦਾ ਹੁੰਦਾ, ਉਹਦਾ ਤੇਲ ਨਹੀਂ ਖਾਣਾ ਚਾਹੀਦਾ, ਬਹੁਤ ਗਲਤ ਤੇਲ ਆ ਉਹ, ਬਹੁਤ ਸਰੀਰ ਦੇ ਵਿੱਚ ਹਨਾ ਗਲਤ ਕੈਮੀਕਲ ਰਿਐਕਸ਼ਨ ਕਰਦਾ ਗਾ, ਜਿਹਦੇ ਨਾਲ ਕਿ ਆਪਣੇ ਸਰੀਰ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਕਨੋਲਾ ਆਇਲ ਨਹੀਂ ਖਾਣਾ ਚਾਹੀਦਾ, ਆਪਣਾ ਸਰ੍ਹੋਂ ਦਾ ਆਇਲ ਬੈਸਟ ਆ। ਤੇ ਕਨੋਲਾ ਆਇਲ ਬਹੁਤ ਹੁੰਦਾ ਉਰੇ, ਤੇ ਆਪਣੀ ਵੀਟ ਬਹੁਤ ਹੁੰਦੀ ਆ ਤੇ ਜੌਂ ਬਹੁਤ ਹੁੰਦੇ ਨੇ। ਬਾਕੀ ਤੁਹਾਨੂੰ ਅੱਗੇ ਵੀ ਕਰਦੇ ਆ ਕੰਟੀਨਿਊ, ਤੇ ਤੁਸੀਂ ਚੈੱਕ ਕਰੋ ਆਪਣਾ ਵਿਊ ਬਾਹਰਲਾ ਕਿੰਨਾ ਘੈਂਟ ਆ। ਤੇ ਅਲਬਰਟਾ ਦੇ ਵਿੱਚ ਮਿੱਤਰੋ ਸਟੱਡ ਸਟੁੱਡ ਫਾਰਮ ਵੀ ਹੈਗੇ ਆ, ਘੋੜੇ ਵੀ ਲੋਕਾਂ ਨੇ ਰੱਖੇ ਹੋਏ ਨੇ। ਤੇ ਅਲਬਰਟਾ ਦੇ ਵਿੱਚ ਗਾਵਾਂ ਵੀ ਬਹੁਤ ਜ਼ਿਆਦਾ ਰੱਖੀਆਂ ਜਾਂਦੀਆਂ ਨੇ। ਗਾਵਾਂ ਦਾ ਦੁੱਧ Alberta the one of the best ਆ ਅਲਬਰਟਾ ਦੇ ਵਿੱਚ, ਕਿਉਂਕਿ ਗਾਵਾਂ ਨੂੰ ਹਨਾ ਐਵੇਂ ਬੰਨ੍ਹ ਕੇ ਹੀ ਨਹੀਂ ਰੱਖਿਆ ਜਾਂਦਾ, ਖੁੱਲੀਆਂ ਛੱਡੀਆਂ ਹੁੰਦੀਆਂ ਅਲਬਰਟਾ ਦੇ ਵਿੱਚ ਗਾਵਾਂ, ਜਿਹਦੇ ਕਰਕੇ ਉਹਨਾਂ ਦੇ ਹਾਰਮੋਨਸ ਆ ਜਿਹੜੇ, ਜਾਣੀ ਕਿ ਉਹ ਵਧੀਆ ਸੋਚਦੀਆਂ, ਵਧੀਆ ਖਾਂਦੀਆਂ ਪੀਂਦੀਆਂ, ਘੁੰਮਦੀਆਂ ਵਧੀਆ, ਤੇ ਉਹ ਠੰਡ ਦੇ ਵਿੱਚ ਵੀ ਰਹਿ ਸਕਦੀਆਂ ਨੇ, ਬਰਫ਼ ਦੇ ਵਿੱਚ ਆਰਾਮ ਨਾਲ ਖੜੀਆਂ ਰਹਿੰਦੀਆਂ ਉਹ, ਉਹਨਾਂ ਨੂੰ ਇੰਨੀ ਪ੍ਰੋਬਲਮ ਨਹੀਂ ਹੁੰਦੀ। ਤੇ ਬਰਫ਼ ਦੇ ਵਿੱਚ ਉਹਨਾਂ ਨੂੰ ਕੋਈ ਬਾਹਲੀ ਪ੍ਰੋਬਲਮ ਨਹੀਂ ਹੁੰਦੀ, ਗਰਮੀਆਂ ਦੇ ਵਿੱਚ ਤਾਂ ਆਮ ਹੀ ਫਿਰਦੀਆਂ ਰਹਿੰਦੀਆਂ ਉਹ। ਤੇ ਉਹਨਾਂ ਵਾਸਤੇ ਬਾੜਾ ਬਹੁਤ ਵੱਡਾ ਹੁੰਦਾ, ਖੁੱਲ੍ਹਾ ਹੁੰਦਾ, ਖੇਤ ਖੁੱਲ੍ਹੇ ਹੁੰਦੇ ਆ, ਮੋਸਟਲੀ ਉਹ ਜ਼ਿਆਦਾ ਚਰਦੀਆਂ ਨੇ ਤੇ ਮਾੜੀ ਮੋਟੀ ਉਹਨਾਂ ਨੂੰ ਫੀਡ ਵੀ ਦਿੱਤੀ ਜਾਂਦੀ ਹੈ। ਇਸ ਕਰਕੇ ਅਲਬਰਟਾ ਦਾ ਦੁੱਧ ਬਹੁਤ ਵਧੀਆ ਹੈਗਾ ਜੇ ਤੁਸੀਂ ਅਲਬਰਟਾ ਦੇ ਵਿੱਚੋਂ, ਪਰ ਉਦੋਂ ਬਾਅਦ 'ਚ ਇਹਨੂੰ ਪ੍ਰੋਸੈਸ ਕਰਕੇ ਜ਼ਰੂਰ ਦਿੱਤਾ ਜਾਂਦਾ। ਆਪਾਂ ਅਲਬਰਟਾ ਦੇ ਵਿੱਚ ਨਾ ਡਾਇਰੈਕਟ ਦੁੱਧ ਵੇਚ ਨਹੀਂ ਸਕਦੇ, ਜਿਵੇਂ ਆਪਾਂ ਇੰਡੀਆ ਦੇ ਵਿੱਚ ਵੇਚ ਦਿੰਦੇ ਹਾਂ, ਅਲਬਰਟਾ ਦੇ ਵਿੱਚ ਨਹੀਂ ਵੇਚ ਸਕਦੇ। ਮੈਨੂੰ ਲੱਗਦਾ ਸਾਰੇ ਕੈਨੇਡਾ ਦੇ ਵਿੱਚ ਹੀ ਐ ਵੇਚ ਸਕਦੇ, ਕਿਉਂਕਿ ਪਹਿਲਾਂ ਇੱਕ ਕੇਸ ਸੁਣਿਆ ਸੀ ਵੀ ਇੱਥੇ ਕਿਸੇ ਨੇ ਵੇਚਣ ਦੀ ਕੋਸ਼ਿਸ਼ ਕਰੀ ਤੇ ਉਹਦੇ ਤੇ ਬਾਅਦ ਚ ਕੇਸ ਹੋ ਗਿਆ ਸੀ। ਤੇ ਇਸ ਕਰਕੇ ਇੱਥੇ ਤੁਸੀਂ ਪਹਿਲਾਂ ਦੁੱਧ ਆਪ ਪ੍ਰੋਡਿਊਸ ਕਰਨਾ, ਉਦੋਂ ਬਾਅਦ 'ਚ ਉਹ ਸਿੱਧਾ ਸਰਕਾਰ ਕੋਲ ਜਾਂਦਾ ਗਾ ਜਾਂ ਪ੍ਰਾਈਵੇਟ ਕੰਪਨੀਆਂ ਕੋਲ ਜਾਂਦਾ, ਉਹ ਉਹਨੂੰ ਪੈਸਚਰਾਈਜ਼ ਪੂਸਚਰਾਈਜ਼ ਕਰਕੇ ਉਹਦੇ 'ਚੋਂ ਫੈਟ ਫੂਟ ਕੱਢ ਕੇ ਉਹਨੂੰ ਦੋ ਜਾਂ ਤਿੰਨ ਪਰਸੈਂਟ ਫੈਟ ਤੇ ਲਿਆ ਕੇ ਵੇਚਦੇ ਨੇ। ਆਹ ਸਿਸਟਮ ਆ ਇੱਥੇ। ਤੇ ਉਹਦੇ ਵਿੱਚ ਫਿਰ ਤੁਸੀਂ ਭਾਵੇਂ ਉਹਨੂੰ ਡਾਇਰੈਕਟ ਪੀ ਸਕਦੇ ਹੋ ਹਨਾ, ਐਵੇਂ ਨਹੀਂ ਹੁੰਦਾ ਵੀ ਉਹਨੂੰ ਤੁਸੀਂ ਉਬਾਲਣਾ ਗਾ, ਉਹਨੂੰ ਸਿੱਧਾ ਕੇਨੀ ਨੂੰ ਮੂੰਹ ਲਾ ਕੇ ਪੀ ਸਕਦੇ ਹੋ, ਕਿਉਂਕਿ ਉਹ ਪੈਸਚਰਾਈਜ਼ ਕਰਕੇ ਹੀ ਆਉਂਦਾ ਗਾ ਮਗਰੋਂ। ਮਿੱਤਰੋ ਤੁਹਾਨੂੰ ਅਲਬਰਟਾ ਦੇ ਦਿਖਾਈਏ ਵੀ ਕਿੰਨੀ ਕੁ ਡਿਵੈਲਪਮੈਂਟ ਹੋਈ ਹੋਈ ਆ। ਤੁਹਾਨੂੰ ਬਾਹਲੀਆਂ ਵੱਡੀਆਂ ਬਿਲਡਿੰਗਾਂ ਨਹੀਂ ਦਿਖਣਗੀਆਂ ਅਲਬਰਟਾ ਦੇ ਰੂਰਲ ਏਰੀਏ ਦੇ ਵਿੱਚ।
ਤੇ ਰੋਡ ਤਾਂ ਐਨ ਪੂਰੇ ਸਿਰੇ ਬਣਾਏ ਹੋਏ ਆ, ਰੋਡਾਂ ਦਾ ਤਾਂ ਕੋਈ ਚੱਕਰ ਹੀ ਨਹੀਂ। ਗੋਲ ਗੋਲ ਘਰੂੰਡੀਆਂ ਘੁੰਮਦੀਆਂ ਪੂਰੀਆਂ, ਐਨ ਖੁੱਲੇ ਖੁੱਲੇ ਖੇਤ ਖਲਿਆਣ ਨੇ ਜਿਨ੍ਹਾਂ ਦੇ ਵਿੱਚ ਰੋਡ ਤੁਹਾਨੂੰ ਮੈਂ ਹੁਣੀ ਦਿਖਾ ਦਿੰਦਾ। ਆਪਾਂ ਹੁਣ ਆਪਾਂ ਮੇਨ ਇੰਟਰਸੈਕਸ਼ਨ ਤੇ ਹੀ ਆ। ਦੇਖੋ, ਰੋਡਾਂ ਰਾੜਾਂ ਦਾ ਐਨ ਚੱਬ ਕੱਢੇ ਪਏ ਨੇ, ਗੋਲ ਗੋਲ ਕਰਕੇ ਘੁੰਮ ਕੇ ਜਾਂਦੇ ਆ ਆਪਾਂ ਇੱਥੋਂ। ਆ ਦੇਖੋ, ਤੇ ਐਗਜ਼ਿਟ ਉਗਜ਼ਿਟ ਪੂਰੇ ਸੋਹਣੇ ਨੇ ਅਲਬਰਟਾ ਦੇ। ਤੇ ਮੈਂ ਵਿਨੀਪੈਗ 'ਚ ਘੁੰਮਿਆ ਸੀ, ਵਿਨੀਪੈਗ 'ਚ ਵੀ ਸੋਹਣੇ ਨੇ ਰੋਡ ਆ, ਥੋੜੇ ਜਿਹੇ ਉਹ ਅੰਦਰਲੇ ਖਰਾਬ ਨੇ, ਪਰ ਹਾਈਵੇ ਉੱਥੇ ਠੀਕ ਨੇ। ਪਰ ਅਲਬਰਟਾ ਥੋੜਾ ਜਿਹਾ ਉਹਦੇ ਨਾਲੋਂ ਜ਼ਿਆਦਾ ਵਿਕਾਸ ਹੈ ਇਹਦੇ ਵਿੱਚ, ਕਿਉਂਕਿ ਇੱਥੇ ਆਇਲ ਨਿਕਲਣ ਕਰਕੇ ਇਹ ਥੋੜੀ ਜਿਹੀ ਅਮੀਰ ਸਟੇਟ ਕਹਿ ਸਕਦੇ ਆ ਵਿਨੀਪੈਗ ਨਾਲੋਂ। ਤੇ ਇੱਥੇ ਫਿਰ ਥੋੜਾ ਜਿਹਾ ਰੋਡ ਰਾੜਾਂ ਨੂੰ ਇਹ ਜ਼ਿਆਦਾ ਤਰਜੀਹ ਦਿੰਦੇ ਨੇ ਤੇ ਜ਼ਿਆਦਾ ਥੋੜਾ ਜਿਹਾ ਪੈਸਾ ਲਾ ਦਿੰਦੇ ਆ ਇਹਦੇ ਤੇ। ਚੈੱਕ ਕਰੋ ਮਿੱਤਰੋ ਫਿਰ ਡਿਵੈਲਪਮੈਂਟ ਤੁਸੀਂ। ਆ ਮਿੱਤਰੋ, ਜਿਹੜੇ ਜਿਹਦੇ ਨਾਲ ਇਹ ਤੇਲ ਕੱਢਦੇ ਆ, ਉਹ ਸਾਹਮਣੇ ਮਸ਼ੀਨ ਆ ਜਿਹੜੀ, ਇਹਦੇ ਨਾਲ ਇਹ ਤੇਲ ਕੱਢਦੇ ਨੇ। ਤੇ ਇਹਦੇ ਕਰਕੇ ਇਹ ਅਲਬਰਟਾ ਜ਼ਿਆਦਾ ਅਮੀਰ ਆ, ਇਹੋ ਜਿਹੀਆਂ ਚੀਜ਼ਾਂ ਕਰਕੇ। ਮਿੱਤਰੋ, ਤੁਸੀਂ ਆਹ ਚੈੱਕ ਕਰੋ, ਸੰਦ ਸੰਦੇੜਾ ਬਹੁਤ ਖੜਾ ਉਰੇ, ਕਿਉਂਕਿ ਇੱਥੇ ਬਹੁਤ ਜ਼ਿਆਦਾ ਕੰਸਟਰਕਸ਼ਨ ਹੁੰਦੀ ਰਹਿੰਦੀ ਆ, ਬਹੁਤ ਜ਼ਿਆਦਾ ਡਿਵੈਲਪ ਹੋ ਰਹੀ ਆ। ਇੱਕ ਹੋਰ ਮੰਨ ਲਓ ਵੀ ਸਟੇਟ ਜਿਹੜੀ ਹੋਰ ਡਿਵੈਲਪ ਹੋ ਰਹੀ ਆ। ਅਲਬਰਟਾ ਟੂਰਿਜ਼ਮ ਕਰਕੇ ਹੋਟਲਾਂ ਦਾ ਬਿਜ਼ਨਸ ਵੀ ਬਹੁਤ ਜ਼ਿਆਦਾ ਹੈਗਾ। ਹੋਟਲ ਵੀ ਇੱਥੇ ਇੰਨੇ ਕੁ ਜ਼ਿਆਦਾ ਨੇ ਹਨਾ, ਤੁਸੀਂ ਗੱਲਾਂ ਹੀ ਛੱਡ ਦਿਓ। ਇੱਥੇ ਲੋਕ ਬਹੁਤ ਜ਼ਿਆਦਾ ਘੁੰਮਣ ਆਉਂਦੇ ਆ, ਕਿਉਂਕਿ ਬੈਂਫ ਤੇ ਜੈਸਪਰ ਇੱਥੇ ਹਨਾ ਕੋਲ ਹੀ ਨੇ, ਇਸ ਕਰਕੇ ਬਹੁਤ ਜ਼ਿਆਦਾ ਲੋਕ ਇੱਥੋਂ ਦੀ ਲੰਘਦੇ ਨੇ, ਜਿਹਦੇ ਕਰਕੇ। ਤੇ ਇੱਕ ਹੋਰ ਚੀਜ਼ ਤੁਹਾਨੂੰ ਦਿਖਾਉਣੀ ਆ ਵੀ ਦੇਖੋ ਰੇਟ ਕਿੰਨਾ ਸਸਤਾ ਇੱਥੇ ਤੇਲ ਦਾ। ਹੁਣ ਵੈਸੇ ਬਹੁਤ ਜ਼ਿਆਦਾ ਵਧਿਆ ਹੋਇਆ ਕਾਰਬਨ ਟੈਕਸ ਲੱਗਣ ਦੇ ਕਰਕੇ ਸਾਰੇ ਪਾਸੇ ਹੀ। ਅਲਬਰਟਾ ਦੇ ਵਿੱਚ ਆ ਤੇਲ ਦਾ ਰੇਟ ਆ ਚੱਲ ਰਿਹਾ ਅੱਜ ਕੱਲ੍ਹ, ਤੇ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ, ਕਿਉਂਕਿ ਉਰੇ ਤੇਲ ਨਿਕਲਦਾ ਥੋੜਾ ਜਿਹਾ ਸਸਤਾ ਬਾਕੀ ਪ੍ਰੋਵਿੰਸਾਂ ਨਾਲੋਂ। ਮਿੱਤਰੋ, ਅੱਜ ਸੂਰਜ ਬਹੁਤ ਘੈਂਟ ਚੜਿਆ। ਵੈਸੇ ਤਾਂ ਅਲਬਰਟਾ 'ਚ ਬਹੁਤ ਜ਼ਿਆਦਾ ਦਿਨ ਹਨਾ, ਤਿੰਨ ਸੌ ਦਿਨ ਮੰਨ ਲਓ ਵੀ ਸਾਲ ਦੇ ਵਿੱਚ ਤਿੰਨ ਸੌ ਦਿਨ ਤਾਂ ਸੂਰਜ ਚੜ੍ਹਿਆ ਹੀ ਰਹਿੰਦਾ ਹੈਗਾ, ਤੇ ਚਾਹੇ ਬਰਫ਼ ਪੈਂਦੀ ਹੋਵੇ, ਸੂਰਜ ਫਿਰ ਵੀ ਇੱਥੇ ਹੁੰਦਾ ਹੀ ਆ ਹਮੇਸ਼ਾ। ਇਹ ਇਹਦੀ ਬਹੁਤ ਵਧੀਆ ਚੀਜ਼ ਆ ਜਿਹੜੀ ਕਿ ਇੱਕ ਬੰਦਾ ਡਿਪਰੈਸ਼ਨ 'ਚ ਨਹੀਂ ਜਾਂਦਾ ਜਿਹੜਾ ਲੋਕ ਉਰੇ ਰਹਿੰਦੇ ਨੇ, ਕਿਉਂਕਿ ਇੱਥੇ ਆ ਟਰੱਕ ਦੇਖੋ ਕਿੰਨਾ ਘੈਂਟ ਲੱਗਦਾ। ਕਿ ਖੇਤੀ ਵਾਲੇ ਸੈਕਟਰ 'ਚ ਬਹੁਤ ਜ਼ਿਆਦਾ ਹੁੰਦੀ ਆ, ਤਾਂ ਤੁਹਾਨੂੰ ਇੱਥੇ ਖੇਤੀ ਵਾਲੇ ਸੰਦ ਵੀ ਬਹੁਤ ਖੜੇ ਦਿਖ ਜਾਣਗੇ। ਤੇ ਫਿਰ ਮਿੱਤਰੋ ਦੇਖੋ ਤੁਸੀਂ, ਆ ਆ ਗਿਆ ਆਪਣਾ ਜੌਂਡੀਅਰ ਦਾ, ਆ ਗਈ ਮਿੱਤਰੋ ਜੌਂਡੀਅਰ ਦੀ ਕੰਪਨੀ। ਤੇ ਇੱਥੇ ਸਾਰਾ ਖੇਤੀ ਖੂਤੀ ਵਾਲਾ ਸੰਦ ਸੁੰਦ ਸਾਰੇ ਖੜੇ ਆ। ਕਾਹਤੋਂ ਖੜੇ ਆ ਇਹ? ਕਿਉਂਕਿ ਇੱਥੇ ਬਹੁਤ ਜ਼ਿਆਦਾ ਖੇਤੀ ਹੁੰਦੀ ਆ। ਹੁਣ ਤੁਸੀਂ ਕਹੋਗੇ ਛੇ ਮਹੀਨੇ ਤਾਂ ਬਰਫ਼ ਪਈ ਰਹਿੰਦੀ ਆ। ਛੇ ਮਹੀਨੇ ਬਰਫ਼ ਜ਼ਰੂਰ ਪਈ ਰਹਿੰਦੀ ਆ, ਪਰ ਇਹਨਾਂ ਕੋਲ ਜ਼ਮੀਨ ਬਹੁਤ ਜ਼ਿਆਦਾ ਗਈ, ਇਸ ਕਰਕੇ ਬਹੁਤ ਜ਼ਿਆਦਾ ਫਸਲ ਕੱਢ ਲੈਂਦੇ ਆ ਇਹਨਾਂ ਦੇ ਵਿੱਚੋਂ, ਕਿਉਂਕਿ ਇਹਨਾਂ ਕੋਲ ਜ਼ਮੀਨ ਜ਼ਿਆਦਾ ਹੋਣ ਕਰਕੇ ਏਰੀਆ ਬਹੁਤ ਜ਼ਿਆਦਾ ਖੁੱਲ੍ਹਾ ਹੈਗਾ। ਚਾਹੇ ਛੇ ਮਹੀਨੇ ਹੀ ਇੱਥੇ ਹੋਵੇ ਖੇਤੀ, ਪਰ ਹੁੰਦੀ ਬਹੁਤ ਵੱਡੇ ਪੱਧਰ ਤੇ, ਮੰਨ ਲਓ ਵੀ ਬਹੁਤ ਜ਼ਿਆਦਾ ਇਹਨਾਂ ਕੋਲ ਥਾਂ ਗੀ, ਜਿਹਦੇ ਨਾਲ ਕਿ ਇਹ ਕਵਰ ਕਰ ਜਾਂਦੇ ਆ। ਚਾਹੇ ਇਹ ਛੇ ਮਹੀਨੇ ਹੀ ਕਰਦੇ ਆ ਖੇਤੀ, ਪਰ ਕਰਦੇ ਬਹੁਤ ਹਾਈ ਲੈਵਲ ਤੇ ਬਹੁਤ ਜ਼ਿਆਦਾ ਜ਼ਮੀਨ ਤੇ ਆ। ਹੁਣ ਮਿੱਤਰੋ ਤੁਹਾਨੂੰ ਦੱਸਦੇ ਆਪਾਂ Nova scotia ਬਾਰੇ। Nova scotia 'ਚ ਕੀ ਚੱਕਰ ਪਿਆ ਵੀ ਉੱਥੇ ਹਨਾ ਪੀਐਨਪੀ ਲੱਗਦੀ ਹੁੰਦੀ ਸੀ ਜਿਹੜੀ ਫੂਡ ਸੈਕਟਰ 'ਚ, ਉਹ ਵੀ ਬੰਦ ਹੋ ਗਈ ਆ ਉੱਥੇ ਲੱਗਣੀ। ਥੋੜੇ ਟਾਈਮ ਲਈ ਇਹਨਾਂ ਨੇ ਸਟਾਪ ਕਰੀ ਆ, ਐ ਨਹੀਂ ਪਤਾ ਵੀ ਥੋੜੇ ਲਈ ਕਰੀ ਆ ਜਾਂ ਪੱਕੀ ਸਟਾਪ ਕਰਤੀ ਆ। ਇਸ ਕਰਕੇ ਜੇ ਤੁਸੀਂ Nova scotia 'ਚ ਜਾਣ ਦਾ ਵੀ ਪਲਾਨ ਕਰ ਰਹੇ ਸੀ ਤੇ ਉੱਥੇ ਵੀ ਹੁਣ ਬਹੁਤ ਜ਼ਿਆਦਾ ਸਖਤ ਹੋ ਗਈ ਸਰਕਾਰ। ਓਵਰਆਲ ਸਾਰੇ ਕੈਨੇਡਾ ਦੇ ਵਿੱਚ ਹੀ ਬਹੁਤ ਜ਼ਿਆਦਾ ਸਖਤ ਹੋ ਚੁੱਕਿਆ ਕੰਮ। ਆਉਣ ਵਾਲੇ ਨਵੇਂ ਬੱਚਿਆਂ ਲਈ ਬਹੁਤ ਜ਼ਿਆਦਾ ਹਾਰਡ ਹੋਣਾਗਾ। ਜੇ ਤੁਸੀਂ ਆਉਣ ਪਲਾਨ ਕਰ ਰਹੇ ਹੋ ਵੀ ਤੁਸੀਂ ਕੈਨੇਡਾ ਆਉਣਾ, ਤਾਂ ਸੋਚਿਓ ਵੀ ਤੁਹਾਨੂੰ ਪੀਆਰ ਲਈ ਬਹੁਤ ਜ਼ਿਆਦਾ ਪਾਪੜ ਵੇਲਣੇ ਪੈ ਸਕਦੇ ਆ। ਇਸ ਕਰਕੇ ਤੁਹਾਨੂੰ ਦਿਮਾਗ 'ਚ ਹੋਣਾ ਚਾਹੀਦਾ ਵੀ ਇੱਥੇ ਆ ਕੇ ਈਜ਼ੀ ਨਹੀਂ ਹੈਗਾ ਹੁਣ ਪੀਆਰ ਹੋਣਾ। ਪ੍ਰੋਪਰ ਪਲਾਨ ਬਣਾ ਕੇ ਆਇਓ, ਆਪਦੇ ਦਿਮਾਗ 'ਚ ਇਹ ਗੱਲ ਜ਼ਰੂਰ ਹੋਵੇ ਤੁਹਾਡੇ ਵੀ ਹੁਣ ਪੀਆਰ ਵਾਸਤੇ ਤੁਹਾਨੂੰ ਕਿਹੜੀ ਪ੍ਰੋਵਿੰਸ 'ਚ ਜਾਣਾ ਪਊਗਾ। ਹੁਣ ਬਸ ਦੋ ਚਾਰ ਪ੍ਰੋਵਿੰਸਾਂ ਰਹਿ ਗਈਆਂ, ਜਿਵੇਂ ਕਿ ਪ੍ਰਿੰਸ ਐਡਵਰਡ ਆਈਲੈਂਡ ਰਹਿ ਗਈ, ਇੱਧਰ ਜਾਓ। ਬਹੁਤ ਜ਼ਿਆਦਾ ਉਹੋ ਜਿਹੀਆਂ ਅਣਛੂਹੀਆਂ ਸਿਟੀਆਂ ਦੇ ਵਿੱਚ ਜਾਣਾ ਪਊਗਾ ਤੁਹਾਨੂੰ, ਜਿੱਥੇ ਕਿ ਬਹੁਤ ਕੋ ਘੱਟ ਪੰਜਾਬੀ ਨੇ ਜਾਂ ਘੱਟ ਵਸੋਂ ਆ, ਫੇਰ ਜਾ ਕੇ ਕਿਤੇ ਪੀਆਰ ਨੂੰ ਹੱਥ ਪੈਣਾ, ਨਹੀਂ ਤਾਂ ਬਹੁਤ ਔਖਾ ਹੋਇਆ ਹੋਇਆ ਮਿੱਤਰੋ ਅੱਜ ਕੱਲ ਕੈਨੇਡਾ ਦੇ ਵਿੱਚ ਪੀਆਰ ਹੋਣਾ। ਤੇ ਪੀਆਰ ਹੋਣ ਦਾ ਹੁਣ ਕੈਨੇਡਾ ਦੇ ਵਿੱਚ ਇੱਕ ਬੈਸਟ ਰਸਤਾ ਪਤਾ ਕਿਹੜਾ ਰਹਿ ਗਿਆ? ਜਾਂ ਤਾਂ ਤੁਸੀਂ ਹੈਲਥ ਸੈਕਟਰ 'ਚ ਹੋਵੋ। ਹੈਲਥ ਸੈਕਟਰ ਦੇ ਵਿੱਚ ਕੁਝ ਵੀ ਹੋਵੋ, ਜ਼ਰੂਰੀ ਨਹੀਂ ਹੈਗਾ ਤੁਸੀਂ ਡਾਕਟਰ ਹੋ ਨਾ। ਡਾਕਟਰ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਪੜ੍ਹਾਈ ਕਰਕੇ ਉੱਧਰੋਂ ਆਉਣਾ ਪੈਂਦਾ, ਨਾਲੇ ਡਾਕਟਰ ਨੂੰ ਇੰਡੀਆ ਵਾਲਿਆਂ ਨੂੰ ਕੀ ਲੋੜ ਪਈ ਆ ਇੱਥੇ ਆਉਣ ਦੀ, ਹਨਾ? ਇਸ ਕਰਕੇ ਤੁਸੀਂ ਮੈਡੀਕਲ ਲਾਈਨ 'ਚ ਕੁਝ ਵੀ ਹੋਵੋ, ਚਾਹੇ ਤੁਸੀਂ ਦਵਾਈਆਂ ਸਰਵ ਕਰਦੇ ਹੋ, ਤੁਸੀਂ ਕੋਈ ਵੀ ਲੈਬ ਵਾਲੇ ਹੋ, ਹਨਾ, ਜਿਵੇਂ ਲੈਬ ਦੇ ਵਿੱਚ ਲੱਗੇ ਹੋਏ ਹੋ, ਜਾਂ ਮਾੜਾ ਮੋਟਾ ਵੀ ਤੁਹਾਡਾ ਕੋਈ ਕੰਮ ਆ, ਉੱਥੇ ਤੁਹਾਨੂੰ ਹਨਾ ਬਹੁਤ ਜ਼ਿਆਦਾ ਈਜ਼ੀਲੀ ਤੁਹਾਨੂੰ ਅਲਬਰਟਾ ਦੇ ਵਿੱਚ ਵੀ ਪੀਆਰ ਆ, ਕਿਤੇ ਵੀ ਚਲੇ ਜਾਓ ਉਹਦੇ 'ਚ ਤੁਹਾਨੂੰ ਪੀਆਰ ਮਿਲਣੀ ਹੀ ਮਿਲਣੀ ਆ, ਕਿਉਂਕਿ ਇਹ ਸਕਿੱਲ ਦੇ ਵਿੱਚ ਆਏ ਆ ਇਹੋ ਜਿਹੀ ਜਿਹਦੀ ਕਿ ਬਹੁਤ ਜ਼ਿਆਦਾ ਘਾਟ ਆ ਸਾਰੇ ਕੈਨੇਡਾ ਦੇ ਵਿੱਚ ਹੀ। ਮੈਡੀਕਲ ਲਾਈਨ ਦੇ ਨਾਲ ਕੁਝ ਵੀ ਤੁਸੀਂ ਕਰ ਰਹੇ ਹੋ, ਚਾਹੇ ਤੁਸੀਂ ਕਲੀਨਿੰਗ ਦਾ ਕੰਮ ਹੀ ਕਰ ਰਹੇ ਹੋ ਹਸਪੀਟਲਾਂ ਦੇ ਵਿੱਚ, ਪਰ ਉਹ ਹੋਣਾ ਹਨਾ ਜਿਹੜਾ ਤੁਸੀਂ ਸਰਕਾਰੀ ਚਾਹੀਦੇ ਹੋ। ਮੰਨ ਲਓ ਵੀ ਜਾਂ ਤਾਂ ਸਰਕਾਰੀ, ਕਿਵੇਂ ਕਹਿਣਾ ਮੈਂ, ਤੁਸੀਂ ਹਸਪੀਟਲ ਦੇ ਅੰਡਰ ਹੋਣੇ ਚਾਹੀਦੇ ਹੋ। ਹਸਪੀਟਲ ਦੇ ਅੰਡਰ ਹੋਵੋਗੇ, ਕਿਉਂਕਿ ਇੱਥੇ ਹੈਲਥ ਵਾਲੇ ਆ ਨਾ ਜਿਹੜੇ ਥੋੜੇ, ਤੁਹਾਨੂੰ ਪਤਾ ਵੀ ਪ੍ਰਾਈਵੇਟ ਨਹੀਂ ਹੈਗੇ, ਸਰਕਾਰੀ ਹੋਈ ਆ, ਉਹਦੇ ਅੰਡਰ ਹੋਵੋਗੇ ਜੇ ਤੁਸੀਂ, ਤਾਂ ਤੁਸੀਂ ਬਹੁਤ ਜਲਦੀ ਪੀਆਰ ਹੋਵੋਗੇ। ਇਹੀ ਇੱਕ ਰਾਹ ਰਹਿ ਗਿਆ ਜਿਹਦੇ ਰਾਹੀਂ ਤੁਸੀਂ ਬਹੁਤ ਜਲਦੀ ਪੀਆਰ ਹੋ ਸਕਦੇ ਹੋ। ਕੋਸ਼ਿਸ਼ ਕਰੋ ਵੀ ਜੇ ਤੁਸੀਂ ਕੋਈ ਜੌਬ ਲੱਭਣੀ ਆ ਤਾਂ ਹੈਲਥ ਸੈਕਟਰ ਦੇ ਵਿੱਚ ਹੀ ਲੱਭੀ ਜਾਵੇ, ਜਾਂ ਚਾਈਲਡ ਕੇਅਰ, ਇਹੋ ਜਿਹੀਆਂ ਜੌਬਾਂ ਲੱਭੀਆਂ ਜਾਣ ਜਿਨ੍ਹਾਂ ਦੀ ਇੱਥੇ ਬਹੁਤ ਬਹੁਤ ਜ਼ਿਆਦਾ ਲੋੜ ਆ ਉਰੇ। ਹੁਣ ਤੁਹਾਨੂੰ ਪਤਾ ਵੀ ਮੈਡੀਕਲ ਲਾਈਨ ਦੀ ਬਹੁਤ ਜ਼ਿਆਦਾ ਲੋੜ ਆ ਉਰੇ, ਹਨਾ, ਫਿਰ ਉਦੋਂ ਬਾਅਦ 'ਚ ਚਾਈਲਡ ਕੇਅਰ ਵਾਲੇ ਬੱਚਿਆਂ ਦੀ ਬੜੀ ਲੋੜ ਆ ਉਰੇ, ਹਨਾ, ਫਿਰ ਥੋੜੇ ਜਿਹਾ ਜਿਹੜੇ ਆਪਣੇ ਏਜ ਕੇਅਰ ਵਾਲੇ ਹੁੰਦੇ ਜਿਹੜੇ। ਇਸ ਕਰਕੇ ਮਿੱਤਰੋ ਮੈਡੀਕਲ ਲਾਈਨ 'ਚ ਛੋਟੇ ਤੋਂ ਛੋਟਾ ਕੰਮ ਕਰੋਗੇ ਉਹਦੇ 'ਚ ਵੀ ਪੀਆਰ ਆ। ਤਾਂ ਕੋਸ਼ਿਸ਼ ਜ਼ਰੂਰ ਕਰਿਓ ਵੀ ਮੈਡੀਕਲ ਲਾਈਨ ਦੇ ਵਿੱਚ ਵੀ ਅਸੀਂ ਹਨਾ ਜਾਈਏ, ਕਿਉਂਕਿ ਬਹੁਤ ਈਜ਼ੀ ਹੁੰਦਾ ਉਹਦੇ ਵਿੱਚ ਜਾਣਾ, ਕੋਈ ਇੰਨਾ ਔਖਾ ਨਹੀਂ ਹੁੰਦਾ ਜੇ ਤੁਸੀਂ ਕੋਸ਼ਿਸ਼ ਕਰੋ। ਮੈਡੀਕਲ ਲਾਈਨ ਬਹੁਤ ਵਧੀਆ ਕੈਨੇਡਾ ਦੇ। ਹੁਣ ਜੇ ਤੁਸੀਂ ਆਉਣਾ ਨਾ, ਬਹੁਤ ਜ਼ਿਆਦਾ ਪਲਾਨ ਕਰਕੇ ਆਉਣ ਦੀ ਲੋੜ ਆ। ਐਵੇਂ ਬਿਨਾਂ ਗੱਲ ਤੋਂ ਆਪਾਂ ਜੇ ਹਨਾ ਕਹਿ ਦਈਏ ਵੀ ਜਾਵਾਂਗੇ ਤੇ ਆਪੇ ਪੀਆਰ ਹੋ ਜਾਵਾਂਗੇ, ਉਹ ਸਿਸਟਮ ਹੁਣ ਨਹੀਂ ਹੋਣਾ। ਆਉਣ ਵਾਲੇ ਸਮੇਂ ਦੇ ਵਿੱਚ ਔਖੇ ਜ਼ਰੂਰ ਹੋਵੋਗੇ, ਇਹ ਹੁਣ ਤੁਸੀਂ ਆਪ ਲਿਖ ਲਓ ਭਾਵੇਂ ਦੀ ਕਾਪੀ ਤੇ, ਅੱਜ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਔਖਾ ਹੋਣ ਵਾਲਾ। ਤੇ ਇੱਕ ਹੁਣ ਜਿਹੜੀ ਗਵਰਨਮੈਂਟਾਂ ਦੀ ਹੁਣ ਇੱਥੋਂ ਦੀ ਕੀ ਮਾੜੀ ਗੱਲ ਆ, ਇੱਕਦਮ ਪ੍ਰੋਗਰਾਮ ਬੰਦ ਹੋ ਰਹੇ ਨੇ। ਹੁਣ Nova scotia ਦਾ ਕਿਸੇ ਨੂੰ ਨਹੀਂ ਪਤਾ ਸੀ ਵੀ ਬੰਦ ਕਰਨਗੇ ਨਾ, ਪਰ ਇਹ ਬੰਦ ਤਾਂ ਸਾਰੇ ਪਾਸੇ ਹੀ ਕਰ ਰਹੇ ਸੀ। ਵਿਨੀਪੈਗ ਬੰਦ ਕਰਿਆ, ਸਸਕੈਚੁਅਨ ਬੰਦ ਕਰਿਆ, ਅਲਬਰਟਾ ਦੇ ਵਿੱਚ ਸਖਤੀ ਕਰੀ, ਹੁਣ Nova scotia 'ਚ ਵੀ ਸਟਾਪ ਕਰਤਾ। ਇਹ ਇਹਨਾਂ ਦਾ ਇੱਕ ਸਟ੍ਰੈਟਜੀ ਸਮਝ ਲਓ ਜਾਂ ਇਹਨਾਂ ਦਾ ਕੋਈ ਪਤਾ ਨਹੀਂ ਕੀ ਪਲਾਨ ਆ। ਪਹਿਲਾਂ ਲੋਕਾਂ ਨੂੰ ਬੁਲਾਇਆ ਗਿਆ, ਬਾਅਦ ਚ ਉਦੋਂ ਬਾਅਦ ਪੀਆਰ ਲਈ ਹੁਣ ਮਿੰਨਤ ਤਰਲੇ ਕਰਵਾਉਣਗੇ। ਇਸ ਕਰਕੇ ਮਿੱਤਰੋ, ਬਹੁਤ ਜ਼ਿਆਦਾ ਔਖਾ ਸਮਾਂ ਆਉਣ ਵਾਲਾ। ਇਹ ਜ਼ਰੂਰ ਆ ਇੱਕ ਗੱਲ ਵੀ ਇਹ ਦੱਸਦੇ ਨਹੀਂ ਵੀ ਅਸੀਂ ਆਹ ਕੰਮ ਕਰਨ ਵਾਲੇ ਆ, ਦੱਸਦੇ ਪਤਾ ਨਹੀਂ ਕਿਉਂ ਨਹੀਂ। ਜੇ ਤੁਹਾਨੂੰ ਸਾਲ ਪਹਿਲਾਂ ਜਾਂ ਦੋ ਸਾਲ ਪਹਿਲਾਂ ਦੱਸ ਦੇਣ, ਫਿਰ ਤੁਸੀਂ ਉਸ ਹਿਸਾਬ ਨਾਲ ਪਲਾਨ ਕਰ ਲਓ। ਪਤਾ ਨਹੀਂ ਇਹ ਇਹੀ ਚਾਹੁੰਦੇ ਆ ਵੀ ਤੁਸੀਂ ਪਲਾਨ ਨਾ ਕਰੋ। ਇਹਨਾਂ ਨੂੰ ਕੋਈ ਇਹਦੇ 'ਚ ਪ੍ਰੋਬਲਮ ਆ ਵੀ ਇਹ ਤੁਸੀਂ ਪਲਾਨ ਕਰ ਲਓਗੇ ਫਿਰ ਉੱਥੇ ਚਲੇ ਜਾਵਾਂ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਕੀ ਸਿਸਟਮ ਆ, ਪਰ ਐਂ ਜ਼ਰੂਰ ਕਰਨਗੇ ਵੀ ਜਿਹੜੀ ਪ੍ਰੋਵਿੰਸ 'ਚ ਤੁਸੀਂ ਚਲੇ ਗਏ, ਬਾਅਦ 'ਚ ਉਹਨੂੰ ਉਹਨੂੰ ਪਾਊਜ਼ ਕਰ ਦੇਣਗੇ। ਇਸ ਕਰਕੇ ਮਿੱਤਰੋ, ਗੱਡੀ ਆ ਨਾ ਜਿਹੜੀ, ਉਹਨੂੰ ਸਟਾਰਟ ਹੀ ਰੱਖੋ। ਐ ਨਹੀਂ ਪਤਾ ਵੀ ਕਿਹੜੀ ਪ੍ਰੋਵਿੰਸ 'ਚ ਕੀ ਬੰਦ ਹੋ ਜਾਣਾ, ਫਿਰ ਉਦੋਂ ਬਾਅਦ ਤੁਹਾਨੂੰ ਕਿਹੜੀ ਪ੍ਰੋਵਿੰਸ 'ਚ ਜਾਣਾ ਪੈਣਾ, ਫਿਰ ਕਿੱਥੇ ਜਾ ਕੇ ਤੁਹਾਡੀ ਪੀਆਰ ਹੋਣੀ ਆ। ਪਰ ਤੁਹਾਨੂੰ ਇੱਕ ਵਾਰੀ ਕੋਈ ਵੀ ਚੀਜ਼ ਚਾਹੀਦੀ ਆ ਨਾ, ਕੋਈ ਵੀ ਕਾਗਜ਼ ਚਾਹੀਦਾ, ਇੱਕ ਵਾਰੀ ਚਾਹੀਦਾ ਹੁੰਦਾ। ਥੋੜੀ ਜਿਹੀ ਸਟਰਗਲ ਜ਼ਰੂਰ ਆ, ਪਰ ਮਿਲ ਜਾਂਦੀ ਆ ਜੇ ਤੁਸੀਂ ਸਟਰਗਲ ਕਰੋ। ਐਵੇਂ ਨਹੀਂ ਹੈਗਾ ਵੀ ਘਰੇ ਬੈਠੇ ਇੱਕ ਪ੍ਰੋਵਿੰਸ 'ਚ ਬੈਠੇ ਤੁਹਾਨੂੰ ਮਿਲੂਗੀ। ਜਾਂ ਤਾਂ ਫਿਰ ਤੁਹਾਡੇ ਕੋਲ ਸਕਿੱਲ ਹੀ ਇੰਨੀ ਹੋਵੇ ਵੀ ਤੁਸੀਂ ਕਿਤੇ ਵੀ ਬੈਠ ਕੇ ਪੀਆਰ ਹੋ ਸਕਦੇ ਹੋ। ਸਕਿੱਲ ਵਾਲਾ ਬੰਦਾ ਕਿਤੇ ਵੀ ਬੈਠ ਕੇ ਪੀਆਰ ਹੋ ਸਕਦਾ, ਪਰ ਜਿਹੜਾ ਅਨਸਕਿੱਲ ਬੰਦਾ ਗਾ ਉਹ ਕਿਤੇ ਨਹੀਂ ਪੀਆਰ ਹੋਣਾ, ਹਨਾ। ਇਸ ਕਰਕੇ ਤੁਹਾਨੂੰ ਬਦਲਣੇ ਹੀ ਪੈਣੇ ਆ ਪ੍ਰੋਵਿੰਸ। ਤੇ ਜਿਹੜੇ ਬੰਦੇ ਹੁਣ ਪਲੱਸ ਟੂ ਕਰਕੇ ਆ ਰਹੇ ਸੀ, ਉਹ ਬੰਦਿਆਂ ਨੂੰ ਵੀ ਬਹੁਤ ਪ੍ਰੋਬਲਮ ਆਈ ਆ, ਕਿਉਂਕਿ ਉਹਨਾਂ ਕੋਲ ਕੋਈ ਸਕਿੱਲ ਨਹੀਂ ਸੀ। ਉਹ ਬੰਦਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਪ੍ਰੋਬਲਮ ਆ ਰਹੀਆਂ ਨੇ, ਕਿਉਂਕਿ ਦੂਜੇ ਬੰਦਿਆਂ ਦੇ ਪੁਆਇੰਟ ਪੂਰੇ ਹੋ ਰਹੇ ਨੇ। ਉਹ ਕਿਸੇ ਨਾ ਕਿਸੇ ਕੋਈ ਨਾ ਕੋਈ ਜੁਗਾੜ ਲਾ ਕੇ ਕੋਈ ਐਲਐਮਆਈ ਲੈ ਲੈਂਦਾ ਪੁਆਇੰਟ ਦੀ, ਹਨਾ, ਜਿਵੇਂ ਮੰਨ ਲਓ ਪੰਜਾਹ ਕੁ ਪੁਆਇੰਟ ਵੱਧ ਜਾਂਦੇ ਆ ਉਹਦੇ ਨਾਲ, ਉਹ ਵਾਲੇ ਵਿੱਚ ਪੀਆਰ ਹੋ ਰਿਹਾ ਹੈਗਾ। ਤੇ ਦੂਜੇ ਜਿਹੜੇ ਬਾਰ੍ਹਵੀਂ ਵਾਲੇ ਬੱਚੇ ਆ, ਉਹਨਾਂ ਨੂੰ ਕੋਈ ਨਾ ਕੋਈ ਹੀਲਾ ਕਰਨਾ ਪੈ ਰਿਹਾ। ਹੁਣ ਤਾਂ ਉਹਨਾਂ ਦਾ ਕੋਈ ਹੀਲਾ ਕਰਿਆ ਵੀ ਕੰਮ ਨਹੀਂ ਆ ਰਿਹਾ। ਇਸ ਕਰਕੇ ਧਿਆਨ ਰੱਖੋ, ਕਿਵੇਂ ਆਉਣਾ ਇਹ ਵੀ ਪਲਾਨ ਕਰਕੇ ਆਇਓ, ਕੀ ਅਸੀਂ ਆ ਕੇ ਕੈਨੇਡਾ ਦੇ ਵਿੱਚ ਕਰਨਾ ਇਹ ਵੀ ਪਲਾਨ ਕਰਕੇ ਜ਼ਰੂਰ ਆਇਓ। ਐਵੇਂ ਨਹੀਂ ਵੀ ਏਜੰਟ ਨੇ ਕੋਈ ਵੀ ਕੋਰਸ ਦੇਤਾ ਤੇ ਆਪਾਂ ਲੈ ਕੇ ਆ ਗਏ। ਨਹੀਂ, ਆਉਣ ਵਾਲੇ ਸਮੇਂ 'ਚ ਫਿਰ ਏਜੰਟ ਨੂੰ ਤੁਹਾਨੂੰ ਥੋੜੀ ਧੂਪ ਬੱਤੀ ਦੇਣੀ ਪਊਗੀ। ਇਸ ਕਰਕੇ ਬਹੁਤ ਧਿਆਨ ਨਾਲ ਆਉਣ ਦੀ ਲੋੜ ਆ। ਕਿਵੇਂ ਲੱਗੀ ਅੱਜ ਦੀ ਮੇਰੀ ਵੀਡੀਓ ਤੇ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ, ਵਧੀਆ ਸ਼ਬਦਾਂ ਦੇ ਵਿੱਚ। ਜੇ ਤੁਸੀਂ ਕਮੈਂਟ ਕਰਦੇ ਹੋ ਤਾਂ ਮੈਂ ਜ਼ਰੂਰ ਪੜ੍ਹਦਾ, ਦੂਜੇ ਨੂੰ ਆਪਾਂ ਕਰੀਦੀ ਆ ਇਗਨੋਰ ਕਰਨ ਦੀ ਕੋਸ਼ਿਸ਼ ਕਰੀਦੀ ਆ। ਵੈਸੇ ਬਹੁਤ ਘੱਟ ਆਪਾਂ ਨੂੰ ਨੈਗੇਟਿਵ ਕਮੈਂਟ ਆਉਂਦੇ, ਕਿਉਂਕਿ ਆਪਾਂ ਓਰੀਜਨਲ ਜਾਣਕਾਰੀ ਦਿੰਦੇ ਆ, ਹਨਾ, ਐਵੇਂ ਨਹੀਂ ਕੋਈ ਐਵੇਂ ਕੋਈ ਚੀਜ਼ ਪਾਤੀ। ਤੇ ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ, ਅਗਲੀ ਵੀਡੀਓ ਵਿੱਚ ਮਿਲਦੇ ਆ, ਬਾਏ।